ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਕੁਲਵਿੰਦਰ ਸਿੰਘ ਭਾਟੀਆ। ਅੱਜ ਕਾਦੀਆਂ ਸ਼ਹਿਰ ਦੀ ਗੱਲ ਕਰਾਂਗੇ ਕਿ ਕਾਦੀਆਂ ਸ਼ਹਿਰ 2 ਘੰਟੇ ਮੀਂਹ ਪੈਣ ਤੇ ਕਾਦੀਆਂ ਸ਼ਹਿਰ 'ਚ ਪਾਣੀ ਪਾਣੀ ਹੋ ਗਿਆ। ਦੇਖਣ ਨੂੰ ਲੋਕਾਂ ਦੀ ਦੁਕਾਨਾਂ ਵਿੱਚ ਵੀ ਪਾਣੀ ਬਹੁਤ ਜ਼ਿਆਦਾ, ਕਈਆਂ ਦਾ ਨੁਕਸਾਨ ਵੀ ਹੋਇਆ, ਘਰਾਂ ਵਿੱਚ ਪਾਣੀ। ਆਓ ਤੁਹਾਡੀ ਲੋਕਾਂ ਨਾਲ ਅਸੀਂ ਗੱਲਬਾਤ ਵੀ ਕਰਾਵਾਂਗੇ, ਲੋਕਾਂ ਨੂੰ ਕੀ ਸਮੱਸਿਆ ਵਾ, ਕਿਹੜੀ ਗੱਲੋਂ ਪਾਣੀ ਲੋਕਾਂ ਦੇ ਘਰਾਂ ਵੜ ਗਿਆ ਵਾ।
ਪਾਣੀ ਪਾਣੀ ਹੋ ਗਿਆ ਜੀ।
ਨਾ ਭਾਜੀ ਹਮੇਸ਼ਾ।
ਕੀ ਕੰਮ ਕਰਦੇ ਜੀ?
ਮੈਂ ਭਾਜੀ ਸਬਜ਼ੀ ਦਾ ਕੰਮ ਕਰਦਾ ਭਾਜੀ ਤੇ।
ਕਿੰਨਾ ਚਿਰ ਹੋਇਆ ਮੀਂਹ ਪਈ ਨੂੰ?
ਭਾਜੀ ਇਹ ਹੋਈ ਹੈ ਕਮ ਸੇ ਕਮ ਘੰਟਾ ਕੁ ਲੱਗ ਹੀ ਗਿਆ ਭਾਜੀ ਮੀਂਹ ਦਾ। ਘੰਟਾ ਅੱਧਾ ਘੰਟਾ ਵਿੱਚ ਹੋ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ ਭਾਜੀ ਇਹਦੇ ਕਾਦੀਆਂ ਵਿੱਚ। ਇਹ ਤਾਂ ਮੀਂਹ ਤੇ ਭਾਜੀ ਸਾਰੀ ਗਰਮੀ ਜਿੰਨਾ ਮੀਂਹ ਨਹੀਂ ਪਿਆ ਜਿੰਨਾ ਹੁਣ ਮੀਂਹ ਪੈ ਗਿਆ ਇੱਥੇ। ਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਪਾਣੀ ਤੇ, ਜਿੱਦਾਂ ਨਹਿਰ ਟੁੱਟੀ ਹੁੰਦੀ ਭਾਖੜਾ ਡੈਮ ਦੀ।
ਇੱਥੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਿੱਦਾਂ, ਕੋਈ ਸਫਾਈ ਕਰਦੇ ਕਿ ਨਹੀਂ ਕਰਦੇ?
ਭਾਜੀ ਵੇਖੋ, ਸਫਾਈ ਚਲੋ ਕਰਦੇ, ਹੁਣ ਮੀਂਹ ਪੈ ਗਿਆ, ਹੁਣ ਉਹਨਾਂ ਨੇ ਚਲੋ ਸਫਾਈ ਕਰਨਗੇ, ਆਪੇ ਪਾਣੀ ਨਿਕਲ ਜਾਣਾ ਗਾਂਹ, ਬਾਕੀ ਆਪੇ ਚੱਲ ਜਾਣਾ ਪਾਣੀ ਗਾਂਹ ਨੂੰ। ਹੁਣ ਆਪੇ ਚਲੋ ਗੋਤਾ ਜਿਹਦੇ ਵੱਡਾ ਕੱਢੋਗੇ, ਆਪੇ ਕੱਢਣਗੇ ਆ ਕੇ ਆਪੇ ਹੁਣ।
ਜੀ ਸਰ, ਨਾਂ ਕੀ ਆਪਣਾ?
ਸੋਮਨਾਥ ਸ਼ਰਮਾ, ਸੋਮ ਬੁੱਕ ਸਟੋਰ, ਕਾਲੀ ਰੋਡ, ਕਾਦੀਆਂ।
ਹਾਂਜੀ, ਅੱਜ ਮੀਂਹ ਦੇ ਨਾਲ ਪਾਣੀ ਦੁਕਾਨ 'ਚ ਵੜ ਕੇ ਕੋਈ ਨੁਕਸਾਨ?
ਬਾਰਿਸ਼ ਨਾਲ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਦੁਕਾਨ ਦੇ ਅੰਦਰ ਪਾਣੀ ਵੜ ਗਿਆ, ਫੁੱਟ ਫੁੱਟ, ਡੇਢ ਡੇਢ ਫੁੱਟ, ਤੇ ਕਾਫੀ ਨੁਕਸਾਨ ਹੋਇਆ। ਮੇਰਾ ਬੁੱਕਸ ਦਾ, ਸਟੇਸ਼ਨਰੀ ਦਾ ਸਮਾਨ ਖਰਾਬ ਹੋਇਆ। ਮਿਊਨਿਸਪਲ ਕਮੇਟੀ ਵਾਲੇ ਬਿਲਕੁਲ ਧਿਆਨ ਨਹੀਂ ਦਿੰਦੇ। ਡੱਕੇ ਕੱਢੇ ਨਹੀਂ, ਨਾਲੀਆਂ ਭਰੀਆਂ ਨੇ, ਕੋਈ ਕੰਮ ਨਹੀਂ ਪੂਰਾ ਹੋ ਰਿਹਾ।
ਇਹ ਜਿਹੜੇ ਕਮੇਟੀ ਵਾਲਿਆਂ ਨੂੰ ਧਿਆਨ ਦੇਣਾ ਚਾਹੀਦਾ ਸ਼ਹਿਰ ਦੇ ਵੱਲ, ਸਫਾਈ ਹੋਣੀ ਚਾਹੀਦੀ ਪੂਰੀ।
ਇਹ ਕੋਈ ਧਿਆਨ ਨਹੀਂ ਦਿੰਦਾ ਫਿਰ ਸਰ ਕੋਈ?
ਕੋਈ ਧਿਆਨ ਨਹੀਂ ਦਿੰਦਾ, ਮਿਊਨਿਸਪੈਲਿਟੀ ਵਾਲੇ ਕੋਈ ਧਿਆਨ ਨਹੀਂ ਦਿੰਦੇ।
ਤੇ ਕਿੰਨਾ ਚਿਰ ਮੀਂਹ ਪਿਆ ਫਿਰ?
ਇਹ ਸਿਰਫ 2 ਘੰਟੇ ਪਾਣੀ ਮੀਂਹ ਪਿਆ, ਜਿਹਦੇ ਨਾਲ ਪਾਣੀ ਗੋਡੇ ਗੋਡੇ ਹੋ ਗਿਆ ਸਾਰੇ।
ਮਤਲਬ ਸਾਰੇ ਕਾਦੀਆਂ 'ਚ ਪਾਣੀ ਡੁੱਬ ਗਿਆ?
ਸਾਰੇ ਪਾਣੀ ਡੁੱਬਾ ਕਾਦੀਆਂ ਸਾਰਾ।
ਜੇ ਸਫਾਈ ਹੁੰਦੀ ਤੇ ਕੁਛ ਨਹੀਂ ਹੋਣਾ।
ਹਾਂ, ਸਫਾਈ ਹੁੰਦੀ ਰਹਿੰਦੀ ਤੇ ਧਿਆਨ ਨੂੰ ਠੀਕ ਰਹਿਣਾ ਸੀ ਕੰਮ।
ਬਚਾਅ ਹੋ ਜਾਣਾ ਲੋਕਾਂ ਦਾ।
ਬਚਾਅ ਹੋ ਜਾਣਾ ਲੋਕਾਂ ਦਾ।
ਕੀ ਆਪਣਾ ਜੀ?
ਮੇਰਾ ਨਾਮ ਡਾਕਟਰ ਕਰਤਾਰ ਸਿੰਘ ਜੀ।
ਹਾਂਜੀ, ਮੀਂਹ ਕਿੰਨਾ ਚਿਰ ਪਿਆ?
ਮੀਂਹ ਇੱਥੇ ਕੋਈ 1.5 ਘੰਟਾ ਹੋ ਗਿਆ ਜੀ।
ਤੇ ਕੀ ਹੋਇਆ, ਪਾਣੀ ਪਾਣੀ ਹੋ ਗਿਆ?
ਪਾਣੀ ਪਾਣੀ ਹੋ ਗਿਆ, ਦੁਕਾਨਾਂ ਦੇ ਵਿੱਚ ਵੜ ਗਿਆ ਪਾਣੀ।
ਇਹ ਕਿਹਨੂੰ ਕਹਿੰਦੇ ਹੋ, ਸਫਾਈ ਕਰਮਚਾਰੀਆਂ ਦੀ?
ਨਹੀਂ, ਸਫਾਈ ਕਰਮਚਾਰੀ ਆਪਣਾ ਡਿਊਟੀ ਪੂਰੀ ਤਰ੍ਹਾਂ ਨਹੀਂ ਕਰਦੀ, ਨਾ ਕਮੇਟੀ ਆਪਣਾ ਕੰਮ ਕਰ ਰਹੀ ਪੂਰੀ।
ਇਹ ਤਨਖਾਹਾਂ ਲੈਣ ਜੋਗੇ ਨੇ?
ਤਨਖਾਹਾਂ ਲੈਣ ਜੋਗੇ ਨੇ। ਉਹ ਵੇਖ ਵੇਖ ਕੇ ਹੱਸਦੇ ਆ ਦੁਕਾਨਾਂ ਵਾਲੇ, ਤੰਗੀ ਤੰਗੀ ਵੇਖ ਕੇ ਹੱਸਦੇ ਸਗੋਂ।
ਜਿੱਦਾਂ ਇਹ ਤਨਖਾਹਾਂ ਲੈਣ ਜੋਗੇ ਕਿ ਕੀ ਡੀਸੀ ਸਾਹਿਬ ਨੂੰ ਕੀ ਮੰਗ ਕਰਦੇ ਤੁਸੀਂ?
ਤੇ ਇਹ ਆਪਣਾ ਕੰਮ ਸਹੀ ਤਰੀਕੇ ਨਾਲ ਕਰਨ, ਆਪਣਾ ਜੋ ਕਮੇਟੀ ਦੇ ਫਰਜ਼ ਆਪਣੇ ਪੂਰੇ ਕਰਨ।
ਉਹ ਕਮੇਟੀ ਵਾਲਾ ਕੋਈ ਐਸਐਮ?
ਕੋਈ ਕਮੇਟੀ ਵਾਲਾ ਕੋਈ ਨਹੀਂ ਆਇਆ ਸੀ, ਕੋਈ ਨਹੀਂ। ਸਾਰੇ ਅੰਦਰ ਹੀ ਵੜੇ ਆ ਆਪਣੇ।
ਔਰ ਨਾਲੇ ਦੇ ਕਿੰਨਾ ਚਿਰ ਹੋ ਗਿਆ ਸਫਾਈ ਨੂੰ?
ਕੋਈ ਮੇਰਾ ਖਿਆਲ ਮਹੀਨਾ ਹੋ ਗਿਆ।
ਬਰਸਾਤੀ ਦਿਨ ਕੋਈ ਇਹਨੇ ਸਫਾਈ ਨਹੀਂ ਕੀਤੀ?
ਕਿਸੇ ਨੇ ਕੋਈ ਸਫਾਈ ਨਹੀਂ ਕੀਤੀ। ਤੇ ਸਫਾਈ ਹੁੰਦੀ ਤੇ ਇੰਨਾ ਪਾਣੀ ਨਹੀਂ ਚੜ੍ਹ ਸਕਦਾ।
Thank you. ਅੰਦਰ ਤੱਕ। ਬੰਦ ਬਣਾਇਆ। ਇੱਥੋਂ ਵਾਲੋ ਦਾ ਪਾਣੀ। ਜੀ ਭਾਈ, ਨਾਂ ਕੀ ਆਪਣਾ?
ਇਹ ਸੁਖਜਿੰਦਰ ਸਰਦਾਰ ਸਟੂਡੀਓ।
ਤੇ ਕੀ ਗੱਲ ਕੀ ਹੋਈ ਹੈ, ਪਾਣੀ ਕੱਢ ਰਹੇ ਹੋ?
ਪਾਣੀ ਭਾਜੀ ਨਾਲਾ ਸਾਫ਼ ਨਹੀਂ ਹੋਇਆ। ਮੇਰੇ ਖਿਆਲ ਨਾਲ ਘੱਟੋ ਘੱਟ 2 ਮਹੀਨੇ ਹੋ ਗਏ ਜਦੋਂ ਦਾ ਅਸੀਂ ਇੱਥੇ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਫਾਈ ਨਹੀਂ ਕੀਤੀ ਨਾਲੇ ਦੀ, ਠੀਕ ਹੈ ਜੀ। ਹਾਂਜੀ।
ਅੱਜ ਕੀ ਹੋਇਆ?
ਅੱਜ ਮੀਂਹ ਕਰਕੇ ਪਾਣੀ ਅੰਦਰ ਚਲ ਗਿਆ ਭਾਜੀ ਸਾਰਾ ਜੀ।
ਕੋਈ ਨੁਕਸਾਨ?
ਨੁਕਸਾਨ ਭਾਜੀ ਇਹਨਾਂ ਅੰਦਰ ਮੀਂਹ, ਪਾਣੀ ਨਿਕਲਦਾ ਬਾਹਰ, ਫੇਰ ਚੈੱਕ ਕਰਦੇ ਕੀ ਕੀ ਨੁਕਸਾਨ ਹੋਇਆ ਭਾਜੀ।
ਤੇ ਤੁਸੀਂ ਨਗਰ ਕੌਂਸਲ ਨੂੰ ਕੋਈ ਸ਼ਿਕਾਇਤ ਸ਼ਕੂਇਤ ਅੱਗੇ ਕੀਤੀ ਹੈ ਕੋਈ?
ਭਾਜੀ ਪਹਿਲਾਂ ਵੀ ਕਿਹਾ, ਕਈ ਵਾਰ ਕਿਹਾ ਇਹਨਾਂ ਨੂੰ, ਇਹ ਤਾਂ ਸਗੋਂ ਜਦੋਂ ਅਸੀਂ ਯਾਰ ਮਤਲਬ ਕੇਸ ਕੀਤਾ ਨਾ ਤੇ ਨਾਲਾ ਰੋਕਿਆ ਵੀ ਇੱਧਰ ਨੂੰ ਸਿੱਧਾ ਕੱਢੋ ਜਿੱਧਰ ਨੂੰ ਬਣਦਾ ਵਾ, ਜਿੱਧਰ ਨੂੰ ਢਾਲ ਹੈਗੀ ਆ, ਉਹਦੇ ਕਰਕੇ ਉਸ ਤੋਂ ਬਾਅਦ ਇਹਨਾਂ ਨੇ ਸਫਾਈ ਕੋਈ ਨਹੀਂ ਕੀਤੀ।
ਬੜਾ ਤੁਹਾਡਾ ਵੈਰ ਕੱਢਿਆ ਜਾ ਰਿਹਾ।
ਹਾਂਜੀ ਹਾਂਜੀ, ਇਹੋ ਹੀ ਕਹਿ ਸਕਦੇ ਆਪਾਂ ਭਾਜੀ।
ਔਰ ਡੀਸੀ ਸਾਹਿਬ ਨੂੰ ਕੀ ਮੰਗ ਕਰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਵੀ ਜਿਹੜੇ ਸ਼ਹਿਰ ਦੀ ਨਾ ਚੰਗੀ ਤਰ੍ਹਾਂ ਸਫਾਈ ਹੋਵੇ, ਜਿੱਧਰ ਨੂੰ ਰੂਟ ਬਣਦਾ, ਜਿੱਧਰ ਨੂੰ ਪਾਣੀ ਨਿਕਲੇ, ਉੱਦਾਂ ਨਜਾਇਜ਼ ਨਾਲੇ ਪਾਉਣ ਦਾ ਫਾਇਦਾ ਕੀ ਹੈ ਜੇ ਪਾਣੀ ਨਾ ਨਿਕਲਿਆ ਤੇ?
ਹੋਰ ਵੀ ਦੁਕਾਨਾਂ 'ਚ ਪਾਣੀ ਵੜਿਆ ਜੀ?
ਹਾਂਜੀ, ਵੜਿਆ ਜੀ।
ਕਾਫੀ ਨੁਕਸਾਨ ਹੋ ਚੁੱਕਾ।
ਹਾਂਜੀ ਹਾਂਜੀ।
ਇਹਦੀ ਭਰਪਾਈ ਕੌਣ ਕਰੇਗਾ?
ਇਹ ਹੁਣ ਸਰਕਾਰ ਹੀ ਕਰੇਗੀ ਜੀ, ਜਿਹੜੇ ਬੰਦੇ ਇਹਨਾਂ ਦੇ ਜ਼ਿੰਮੇਵਾਰ ਹੈਗੇ ਆ।
ਬੱਦਲ ਆ ਗਿਆ ਤੇ ਨਾ ਨਿਕਾਸ ਹੈ ਨਹੀਂ ਕਿਸੇ ਪਾਸੇ ਵੀ।
ਕੋਈ ਸਫਾਈ ਨਹੀਂ ਕੀਤੀ ਕਰਮਚਾਰੀਆਂ?
ਸਫਾਈ ਸਫੂਈ ਤਾਂ ਹੋਇਆ ਹੀ, ਨਿਕਾਸ ਹੈ ਨਹੀਂ ਗਾ, ਪਾਣੀ ਜਾਂਦਾ ਨਹੀਂ ਕਿਤੇ ਬਾਹਰ।
ਦੋਸ਼ ਕਿਹਦਾ ਗਿਣਦੇ ਹੋ?
ਦੋਸ਼ ਕੋਈ ਨਹੀਂ ਗਿਣਦੇ ਕਿਸੇ ਦਾ ਵੀ ਭਰਾ, ਬੱਦਲ ਦਾ ਦੋਸ਼ ਗਿਣ ਲਿਆ ਸੀ, ਦੋਸ਼ ਬੱਦਲ ਦਾ ਹੀ ਹੈ।
ਪਾਣੀ ਦੁਕਾਨ 'ਚ ਵੜਿਆ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਕੋਈ ਨਹੀਂ, ਬਚਾਅ ਹੀ ਅਜੇ।
ਔਰ ਮੰਗ ਕੀ ਤੁਹਾਡੀ? ਸਫਾਈ?
ਮੰਗ ਇਹ ਕਿ ਜਾ ਕੇ ਨਿਕਾਸ ਹੋ ਗਿਆ ਪਾਣੀ ਦਾ।
ਦਰਸ਼ਨ ਸਿੰਘ।
ਹਾਂਜੀ, ਅੱਜ ਮੀਂਹ ਕਿੰਨੇ ਘੰਟੇ ਪਿਆ ਗਿਆ?
ਅੱਜ 2-2.5 ਘੰਟੇ ਮੀਂਹ ਪਿਆ ਇੱਥੇ ਕਾਦੀਆਂ।
ਹਾਂਜੀ, ਉਸ ਤੋਂ ਬਾਅਦ ਕੀ ਹੋਇਆ, ਕਿੰਨਾ ਕੁ ਪਾਣੀ?
ਉਸ ਤੋਂ ਬਾਅਦ ਇਹ ਜਿਹੜਾ ਵੇਖੋ ਕਿੰਨਾ ਕਿੰਨਾ ਪਾਣੀ ਇਕੱਠਾ ਹੋ ਗਿਆ, ਲੋਕਾਂ ਦੇ ਘਰਾਂ 'ਚ ਵੜ ਗਿਆ, ਗਲੀਆਂ 'ਚ ਵੜ ਗਿਆ, ਸਾਡੀਆਂ ਦੁਕਾਨਾਂ 'ਚ ਵੜ ਗਿਆ ਪਾਣੀ। ਤੇ ਜੇ ਇਹੋ ਹੀ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ ਜਾਏ, ਨਾ ਹੀ ਘਰਾਂ 'ਚ ਪਾਣੀ ਵੜੇ, ਨਾ ਦੁਕਾਨਾਂ 'ਚ ਪਾਣੀ ਵੜੇ। ਤੇ ਨਗਰ ਨਿਗਮ ਵਾਲਿਆਂ ਨੂੰ ਚਾਹੀਦਾ ਸਫਾਈ ਕਰਾਉਣ, ਇਸ ਪਾਸੇ ਧਿਆਨ ਨਹੀਂ ਕਰਦੇ, ਨਾ ਕੋਈ ਰਾਜਨੀਤਿਕ ਲੀਡਰ ਕਰਦਾ। ਇਹਦਾ ਕੰਮ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਲੋਕਾਂ ਦਾ ਨੁਕਸਾਨ ਹੋਣ ਦਾ ਬਹੁਤ ਖਤਰਾ, ਬਿਮਾਰੀਆਂ ਫੈਲਦੀਆਂ ਨੇ। ਆਹ ਵੇਖੋ, ਸਾਡੀ ਦੁਕਾਨ ਦੇ ਅੰਦਰ ਪਾਣੀ ਆ ਵੜਿਆ ਤੇ ਅਸੀਂ ਬੱਚੇ ਸਾਰੇ ਰਲ ਕੇ ਕੱਢਣ ਡਏ ਹਾਂ, ਮਾਲ ਵੀ ਗਿੱਲਾ ਹੋ ਗਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤੋਂ ਬਚਾਅ, ਪਹਿਲਾਂ ਪਾਣੀ ਚੁੱਕ ਲਿਆ, ਰਾਤ ਦਾ ਟਾਈਮ ਹੁੰਦਾ ਤੇ ਦਿਨ ਦਾ ਟਾਈਮ ਸੀ, ਪਤਾ ਬੈਠੇ ਸੀ, ਉਹਦਾ ਅਸੀਂ ਬਚਾਅ ਕਰ ਲਿਆ ਖੁਦ ਬਖੁਦ।
ਜਿੱਦਾਂ ਕਰਮਚਾਰੀ ਤਨਖਾਹਾਂ ਲੈਂਦੇ ਸਹਿਮਤ ਨੇ, ਇਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇਹਨਾਂ ਨੂੰ ਚਾਹੀਦਾ ਕਿ ਇਹ ਕੰਮ, ਇਹਨਾਂ ਕੋਲ ਕੰਮ ਲੈਣ, ਜਿਸ ਤਰ੍ਹਾਂ ਮਤਲਬ ਹਰ ਕੰਮ ਜ਼ਰੂਰੀ ਹੁੰਦਾ, ਟਾਈਮ ਨਾਲ ਕੰਮ ਲਿਆ ਜਾਵੇ, ਨਾਲੇ ਸਫਾਈ ਹੋਵੇ, ਇਹ ਜਿਹੜਾ ਪਾਣੀ ਇਕੱਠਾ ਨਹੀਂ ਹੋਏਗਾ, ਇਹਦਾ ਨਿਕਾਸ ਹੋਣਾ ਚਾਹੀਦਾ। ਪਾਣੀ ਦਾ ਰੁਕਣ ਕਰਕੇ ਸਾਰਾ ਨੁਕਸਾਨ ਹੁੰਦਾ।
ਲੋਕਾਂ ਨਾਲ ਅਸੀਂ ਗੱਲ ਕੀਤੀ, ਦੁਕਾਨਦਾਰਾਂ ਨਾਲ ਔਰ ਘਰਾਂ ਵਾਲਿਆਂ ਨਾਲ। ਉਹਨਾਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ ਸੀ, ਉਹਨਾਂ ਦਾ ਭਾਰੀ ਨੁਕਸਾਨ ਵੀ ਹੋਇਆ। ਉਹਨਾਂ ਨੇ ਇੱਕੋ ਹੀ ਮੰਗ ਕੀਤੀ ਕਿ ਸਰਕਾਰ ਨਗਰ ਕੌਂਸਲ ਨੂੰ ਹਦਾਇਤ ਦੇਵੇ ਕਿ ਚੰਗੀ ਤਰ੍ਹਾਂ ਸਫਾਈ ਕਰਨ। ਦੇਖ ਰਹੇ ਹੋ ਤੁਸੀਂ Chardikla Punjab News ਤੇ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।